ਬਹੁਤ ਲੋਕ ਇੱਦਾਂ ਦੇ ਹੁੰਦੇ ਨੇ ਜੋ ਕਿ ਫਿਲਮਾਂ ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ। ਚੱਲ ਪ੍ਰਭਾਵਿਤ ਹੋਣਾ ਵੀ ਚਾਹੀਦਾ ਗਾ, ਜਿੱਥੋਂ ਕੋਈ ਸਿੱਖਿਆ ਮਿਲ ਰਹੀ ਹੈ, ਸਿੱਖਿਆ ਲੈਣੀ ਜ਼ਰੂਰੀ ਹੈ, ਪਰ ਇਤਿਹਾਸ ਨਾਲ ਖਿਲਵਾੜ ਕਰਨਾ ਸਭ ਤੋਂ ਵੱਡਾ ਅਪਰਾਧ ਹੈ। ਜਿਵੇਂ ਕਿ ਕਈ ਫਿਲਮਾਂ ਦੇ ਵਿੱਚ ਪੈਸੇ ਲਈ ਲੋਕ ਐਦਾਂ ਦੇ ਮਤਲਬ ਕਿ ਕਿਰਦਾਰ ਕਰਦੇ ਨੇ ਜੋ ਕਿ ਫੇਕ ਹੁੰਦੇ ਨੇ, ਹੈ ਨਾ? ਜੋ ਕਿ ਸਿੱਖ ਇਤਿਹਾਸ ਨੇ, ਉਹਨਾਂ 'ਤੇ ਕਈ ਫਿਲਮਾਂ ਬਣਦੀਆਂ ਨੇ, ਪਰ ਬਣਾਉਣੀਆਂ ਚਾਹੀਦੀਆਂ, ਪਰ ਰਿਐਲਿਟੀ ਦੇ ਵਿੱਚ। ਹੁਣ ਕਈ ਕਲਾਕਾਰ ਇੱਦਾਂ ਦੇ ਨੇ ਜੋ ਕਿ ਆਪਦਾ ਲਿਬਾਸ ਮਤਲਬ ਕਿ ਪ੍ਰੋਪਰ ਰਿਐਲਿਟੀ ਦੇ ਵਿੱਚ ਲਿਆ ਕੇ ਤੇ ਫਿਰ ਫਿਲਮਾਂ ਦੇ ਵਿੱਚ ਆਉਣ ਦੀ ਪ੍ਰਵਾਨਗੀ ਮੰਨਦੇ ਨੇ, ਹੈ ਨਾ? ਤੇ ਕਈ ਮਤਲਬ ਕਿ ਸਿਰਫ ਪੈਸੇ ਦੇ ਲਈ ਤੇ ਆਪਣੇ ਆਪ ਨੂੰ ਬਹੁਤ ਕਹਿ ਦਿੰਦੇ ਨੇ ਵੀ ਅਸੀਂ ਬਹੁਤ ਇੱਦਾਂ ਦੇ ਹੈਗੇ ਆ ਮਹਾਨ। ਤੇ ਉਹਦੇ ਵਿੱਚ ਇਹ ਵੀ ਹੈਗਾ ਗਾ, ਕਈ ਫਿਲਮਾਂ ਦੇਖਣ ਵਾਲੇ ਵੀ ਕਹਿ ਦਿੰਦੇ ਹੈਗੇ, "ਬਾਈ ਬਹੁਤ ਨਜ਼ਾਰਾ ਆ ਗਿਆ।" ਬਈ ਨਜ਼ਾਰਾ ਆਉਂਦਾ ਗਾ, ਪਰ ਇਤਿਹਾਸ ਨਾਲ ਜਦੋਂ ਖਿਲਵਾੜ ਹੁੰਦਾ ਗਾ, ਠੀਕ ਹੈ ਨਾ, ਫੇਕ ਕੰਮ ਹੁੰਦੇ ਨੇ, ਉਦੋਂ ਫਿਰ ਦੁੱਖ ਹੁੰਦਾ ਗਾ। ਐਵੇਂ ਨਾ ਕਿਸੇ ਨੂੰ ਫਾਲਤੂ ਹੱਲਾਸ਼ੇਰੀ ਦਿਆ ਕਰੋ। ਜਿੱਥੇ ਹੱਲਾਸ਼ੇਰੀ ਬਣਦੀ ਆ, ਜਿੱਥੇ ਰਿਐਲਿਟੀ ਆ, ਉੱਥੇ ਦੇਣੀ ਵੀ ਚਾਹੀਦੀ ਆ। ਪਰ ਇਤਿਹਾਸ ਜਿਹੜੇ ਹੈਗੇ ਆ, ਉਹ ਇੱਦਾਂ ਨਹੀਂ, ਫੇਕ ਨਹੀਂ ਹੁੰਦੇ ਗੇ। ਬਹੁਤ ਮਤਲਬ ਕਿ ਆਪਣੇ ਆਪ ਨੂੰ ਗਵਾ ਕੇ ਇਤਿਹਾਸ ਬਣਦੇ ਨੇ।